ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. Important vlog ਹੈ ਤੇ ਅੱਜ ਗੱਲ ਸਿਰਫ ਟੂਰਿਸਟ ਜਾਂ Visitor Visa ਦੀ ਕਰਨੀ ਹੈ ਤੇ ਅੱਜ ਦੇ ਵੀਡੀਓ ਦੇ ਵਿੱਚ ਬਹੁਤ ਅਹਿਮ ਟੌਪਿਕ ਰਹਿਣ ਵਾਲੇ ਨੇ, ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ ਵੀਜ਼ਾ ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਟਿਪਸ ਨੂੰ ਐਸਓਪੀ ਹੈਲਪ ਚਾਹੁੰਦੇ ਹੋ, ਪ੍ਰੋਫਾਈਲ ਆਪਣੀ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ ਵੀਜ਼ਾ ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਜਿਹਨਾਂ ਟੌਪਿਕ ਤੇ ਗੱਲ ਕਰਨੀ ਹੈ, ਇੱਕ ਇੱਕ ਕਰਕੇ ਤੁਹਾਨੂੰ ਦੱਸ ਦਿੰਦਾ। ਪਹਿਲਾ ਟੌਪਿਕ ਇਹ ਹੈ ਕਿ ਹੁਣ ਕੈਨੇਡਾ ਟੂਰਿਸਟ ਜਾਂ Visitor Visa ਅਪਲਾਈ ਕਰਨਾ ਚਾਹੀਦਾ ਹੈ ਜਾਂ ਨਹੀਂ ਕਰਨਾ ਚਾਹੀਦਾ। ਜੇ ਕਰਨਾ ਚਾਹੀਦਾ ਤੇ ਕਿਹਨੂੰ ਕਰਨਾ ਚਾਹੀਦਾ, ਨਹੀਂ ਕਰਨਾ ਚਾਹੀਦਾ ਤੇ ਕਿਹਨੂੰ ਨਹੀਂ ਕਰਨਾ ਚਾਹੀਦਾ। ਉਸ ਤੋਂ ਬਾਅਦ ਨਿਊ ਈਅਰ ਤੇ ਕ੍ਰਿਸਮਸ ਆਉਣ ਵਾਲਾ ਹੈ, ਇਸ ਤੇ ਹੁਣ ਏਜੰਟ ਆਪਣੀ ਦੁਕਾਨਦਾਰੀ ਨੂੰ ਹਾਈਲਾਈਟ ਕਰਨਗੇ, ਤੁਹਾਨੂੰ ਕਹਿਣਗੇ ਕਿ ਨਿਊ ਈਅਰ ਤੇ ਕ੍ਰਿਸਮਸ ਤੇ ਫਾਈਲ ਲਗਾ ਦਿੰਨੇ ਆ। ਕਿੰਨੀ ਕੁ ਜ਼ਰੂਰੀ ਹੁੰਦੀ ਹੈ ਇਸ ਤਰ੍ਹਾਂ ਦੀ ਓਕੇਸ਼ਨ ਤੁਹਾਡੇ ਵਿਜ਼ਟਰ ਜਾਂ Tourist Visa ਵਾਸਤੇ, ਉਸ ਟੌਪਿਕ ਤੇ ਵੀ ਡਿਸਕਸ਼ਨ ਕਰਾਂਗੇ। ਉਸ ਤੋਂ ਬਾਅਦ ਜੇਕਰ ਤੁਹਾਡਾ ਤੁਹਾਡੇ ਬੱਚੇ ਕੈਨੇਡਾ ਦੇ ਵਿੱਚ ਨੇ ਤੇ ਕੀ ਤੁਹਾਨੂੰ ਕ੍ਰਿਸਮਸ ਜਾਂ ਨਿਊ ਈਅਰ ਤੇ ਫਾਈਲ ਲਗਾਉਣੀ ਚਾਹੀਦੀ ਹੈ ਜਾਂ ਕਿਸ ਓਕੇਸ਼ਨ ਤੇ ਲਗਾਉਣੀ ਚਾਹੀਦੀ ਹੈ, ਉਸ ਬਾਰੇ ਗੱਲ ਕਰਾਂਗੇ। ਉਸ ਤੋਂ ਬਾਅਦ ਜੇਕਰ ਤੁਸੀਂ ਤੁਹਾਡਾ ਕੋਈ ਦੋਸਤ, ਭਰਾ, ਰਿਸ਼ਤੇਦਾਰ ਕੈਨੇਡਾ ਦੇ ਵਿੱਚ ਹੈ ਤਾਂ ਕੀ ਤੁਹਾਨੂੰ ਕ੍ਰਿਸਮਸ ਜਾਂ ਨਿਊ ਈਅਰ ਤੇ ਫਾਈਲ ਲਗਾਉਣੀ ਚਾਹੀਦੀ ਹੈ, ਹੋਰ ਕਿਹੜਾ ਓਕੇਸ਼ਨ ਹੈ ਜਿਸ ਤੇ ਤੁਸੀਂ ਫਾਈਲਿੰਗ ਕਰ ਸਕਦੇ ਹੋ। ਸੋ ਇਸੇ ਟੌਪਿਕ ਤੇ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਕਿ ਕੈਨੇਡਾ ਦਾ ਕੀ ਟੂਰਿਸਟ ਜਾਂ Visitor Visa ਸਾਨੂੰ ਲਗਾਉਣਾ ਚਾਹੀਦਾ ਹੈ, ਕਿ ਇਹ ਸਹੀ ਸਮਾਂ ਹੈਗਾ ਹੈ ਇਹ ਵੀਜ਼ਾ ਲਗਾਉਣ ਦਾ ਜਾਂ ਨਹੀਂ ਲਗਾਉਣਾ ਚਾਹੀਦਾ। ਤਾਂ ਇਹਦਾ ਤੇ ਮੈਂ ਬੜਾ ਕਲੀਅਰ ਗੱਲ ਤੁਹਾਨੂੰ ਦੱਸਾਂਗਾ ਕਿ ਦੇਖੋ ਜੀ, ਟੂਰਿਸਟ ਜਾਂ Visitor Visa ਲਗਾਉਣਾ ਗਲਤ ਨਹੀਂ ਹੈਗਾ, ਕਿਉਂਕਿ ਜਿਸ ਕੈਟਾਗਰੀ ਦਾ ਨਾਮ ਟੂਰਿਸਟ ਜਾਂ Visitor Visa ਹੈ, ਉਸ ਦਾ ਮਤਲਬ ਉੱਥੇ ਜਾ ਕੇ ਕੰਮ ਕਰਨਾ ਨਹੀਂ ਹੁੰਦਾ, ਉੱਥੇ ਜਾ ਕੇ ਘੁੰਮਣਾ ਹੁੰਦਾ ਹੈ ਜਾਂ ਆਪਣੇ ਕਿਸੇ ਰਿਸ਼ਤੇਦਾਰ ਜਾਂ ਸਗੇ ਸੰਬੰਧੀ ਕੋਲ ਵਿਜ਼ਿਟ ਕਰਨਾ ਹੁੰਦਾ ਹੈ, ਉਹਨੂੰ ਮਿਲਣ ਵਾਸਤੇ ਜਾਣਾ ਹੁੰਦਾ ਹੈ। ਹੁਣ ਜਿਹੜੇ ਵੀ ਇਸ ਕਰਕੇ ਟੂਰਿਸਟ ਜਾਂ Visitor Visa ਲਗਾ ਰਹੇ ਨੇ ਕਿ ਉੱਥੇ ਜਾ ਕੇ ਵਰਕ ਪਰਮਿਟ ਦੇ ਵਿੱਚ ਕਨਵਰਟ ਕਰ ਲਾਂਗੇ, ਕਿ ਉਹਨਾਂ ਨੂੰ ਲਗਾਉਣਾ ਚਾਹੀਦਾ ਹੈ? ਬਿਲਕੁਲ ਲਗਾਉਣਾ ਚਾਹੀਦਾ ਹੈ, ਪਰ ਵਰਕ ਪਰਮਿਟ ਦੇ ਵਿੱਚ ਫਲੈਗ ਪੋਲਿੰਗ ਦੀ ਜਗ੍ਹਾ ਦੇ ਉੱਤੇ ਜੇਕਰ ਉਹ ਵਾਪਸ ਆਪਣੀ ਕੰਟਰੀ ਆ ਕੇ ਅਪਲਾਈ ਕਰਨਗੇ ਤਾਂ ਉਹਨਾਂ ਦਾ ਸਕਸੈਸ ਰੇਟ ਜਿਹੜਾ ਹੈ ਉਹ ਜ਼ਿਆਦਾ ਹੋਏਗਾ ਕੰਪੈਰੀਜ਼ਨ ਟੂ ਫਲੈਗ ਪੋਲਿੰਗ ਦੇ। ਐਲ ਐਮ I A ਦੀ ਆਪਦੀ ਵਿਵਸਥਾ ਕੈਨੇਡਾ ਜਾ ਕੇ ਉਹ ਕਰ ਸਕਦੇ ਨੇ। ਉਸ ਤੋਂ ਬਾਅਦ ਇੰਡੀਆ ਤੋਂ ਆ ਕੇ ਫਾਈਲਿੰਗ ਕਰਨ ਜਾਂ ਆਊਟਸਾਈਡ ਕੈਨੇਡਾ ਤੋਂ ਫਾਈਲਿੰਗ ਕਰਨ ਤਾਂ ਉਹਨਾਂ ਦਾ ਵੀਜ਼ਾ ਆਉਣ ਦਾ ਚਾਂਸ ਜਿਹੜਾ ਉਹ ਕਿਤੇ ਜ਼ਿਆਦਾ ਹੋਏਗਾ ਕੰਪੈਰੀਜ਼ਨ ਫਲੈਗ ਪੋਲਿੰਗ ਦਾ, ਕਿਉਂਕਿ ਫਲੈਗ ਪੋਲਿੰਗ ਤੇ ਕੁਐਸਚਨ ਬਹੁਤ ਟਫ ਪੁੱਛੇ ਜਾਣੇ ਨੇ। ਉਸ ਤੋਂ ਬਾਅਦ ਜੇਕਰ ਤੁਸੀਂ ਸਿਰਫ ਵਿਜ਼ਿਟ ਕਰਨ ਵਾਸਤੇ ਵਰਕ ਪਰਮਿਟ ਵਾਸਤੇ, ਸਟੱਡੀ ਪਰਮਿਟ ਵਾਸਤੇ ਕੈਨੇਡਾ ਜਾਣਾ ਚਾਹੁੰਦੇ ਹੋ ਕਿ ਇੱਥੋਂ Tourist Visa ਲਗਾ ਕੇ ਚੱਲ ਜਾਂਗੇ, Visitor Visa ਲਗਾ ਕੇ ਚੱਲ ਜਾਂਗੇ, ਉਹਨੂੰ ਸਟੱਡੀ ਵਿੱਚ ਕਨਵਰਟ ਕਰਾ ਲਾਂਗੇ ਜਾਂ ਵਰਕ ਪਰਮਿਟ ਦੇ ਵਿੱਚ ਕਨਵਰਟ ਕਰਾ ਲਾਂਗੇ। ਦੇਖੋ, ਜੇ ਤੇ ਤੁਹਾਡੀ ਏਜ ਜਿਹੜੀ ਹੈ ਵੀਹ ਤੋਂ ਲੈ ਕੇ ਤੀਹ ਦੇ ਵਿਚਕਾਰ ਹੈ, ਤਾਂ ਤੁਸੀਂ ਉਹਨੂੰ ਸਟੱਡੀ ਪਰਮਿਟ 'ਚ ਕਨਵਰਟ ਕਰਾ ਸਕਦੇ ਹੋ, ਯਾਨੀ ਕਿ ਚੌਂਤੀ ਤੱਕ ਵੀ ਕਰਾ ਸਕਦੇ ਹੋ। ਬਟ ਜੇਕਰ ਤੁਹਾਡੀ ਏਜ ਬਹੁਤ ਜ਼ਿਆਦਾ ਹੈ, ਲੌਜਿਕ ਨਹੀਂ ਬਣਦਾ, ਤੁਹਾਨੂੰ ਪੜ੍ਹਾਈ ਛੱਡੇ ਨੂੰ ਦਸ ਪੰਦਰਾਂ ਸਾਲ ਹੋ ਗਏ ਹੈ, ਤਾਂ ਉਸ ਕੰਡੀਸ਼ਨ ਦੇ ਵਿੱਚ ਤੁਸੀਂ ਵਰਕ ਪਰਮਿਟ ਦੇ ਵਿੱਚ ਜੇਕਰ ਕਨਵਰਟ ਕਰਾਓਗੇ ਤਾਂ ਜ਼ਿਆਦਾ ਬੈਟਰ ਹੁੰਦਾ ਹੈ। ਸਟੱਡੀ ਪਰਮਿਟ 'ਚ ਕਨਵਰਟ ਕਰਾ ਸਕਦੇ ਹੋ ਜੇਕਰ ਤੁਸੀਂ, ਤਾਂ ਤੁਹਾਡੇ ਲਈ ਬੈਸਟ ਆਪਸ਼ਨ ਹੈ, ਤੁਸੀਂ ਕੈਨੇਡਾ ਜਾ ਕੇ ਉੱਥੇ ਸਟੱਡੀ ਪਰਮਿਟ 'ਚ ਕਨਵਰਟ ਕਰਾ ਸਕਦੇ ਹੋ। ਪਰ ਜੇ ਵਰਕ ਪਰਮਿਟ ਦੇ ਵਿੱਚ ਕਨਵਰਟ ਕਰਾਉਣਾ ਹੈ ਤਾਂ ਇੱਕ ਚੀਜ਼ ਬੜੀ ਕਲੀਅਰ ਹੈ ਜੀ, ਟੂਰਿਸਟ ਜਾਂ Visitor Visa ਦੇ ਉੱਤੇ ਅਠਾਈ ਅਠਾਈ ਲੱਖ, ਵੀਹ ਵੀਹ ਲੱਖ, ਪੰਦਰਾਂ ਪੰਦਰਾਂ ਲੱਖ, ਦਸ ਦਸ ਲੱਖ ਖਰਚ ਨਾ ਕਰਿਓ। ਇਹ ਵੀਜ਼ਾ ਇੱਕ ਲੱਖ ਤੋਂ ਅੰਦਰ ਲੱਗ ਜਾਂਦਾ ਹੈ। ਈਵਨ ਕਿ ਇਹਦੀ ਜਿਹੜੀ ਐਮਬੈਸੀ ਫੀਸ ਹੈ ਉਹ ਸੌ ਡਾਲਰ ਹੁੰਦੀ ਹੈ, ਪਚਾਸੀ ਡਾਲਰ Biometric ਦੀ ਫੀਸ, ਟੋਟਲ ਇੱਕ ਸੌ ਪਚਾਸੀ ਡਾਲਰ ਖਰਚਾ ਆਂਦਾ ਹੈ, ਯਾਨੀ ਕਿ ਟੋਟਲ ਮਿਲਾ ਕੇ ਗਿਆਰਾਂ ਬਾਰਾਂ ਹਜ਼ਾਰ ਰੁਪਏ ਖਰਚਾ ਹੈ। ਹਾਂ, ਕੋਈ ਏਜੰਟ ਆਪਣੀ ਜਿਹੜੀ ਫੀਸ ਹੈ, ਮੈਂ ਨਹੀਂ ਕਹਿੰਦਾ ਕੋਈ ਏਜੰਟ ਫ੍ਰੀ ਫਾਈਲਿੰਗ ਕਰ ਦੇ, ਕਿਉਂਕਿ ਉਹਨੇ ਵੀ ਆਪਣੀ ਦੁਕਾਨਦਾਰੀ ਚਲਾਉਣੀ ਹੈ, ਉਹ ਆਪਣੀ ਫੀਸ ਜਿਹੜੀ ਹੈ ਉਹ ਜ਼ਰੂਰ ਲਵੇ, ਪਰ ਲੱਖਾਂ ਦੇ ਵਿੱਚ ਇਹ ਫੀਸ ਜਿਹੜੀ ਹੈ ਉਹ ਨਾ ਵਸੂਲੀ ਜਾਵੇ ਤੇ ਨਾ ਹੀ ਕੋਈ ਦੇਵੇ ਇਸ ਦੇ ਲਈ, ਕਿਉਂਕਿ ਜਦੋਂ ਤੁਸੀਂ ਲੁਟਾਉਂਦੇ ਹੋ ਤਾਂ ਹੀ ਏਜੰਟ ਸਾਹਮਣੇ ਵਾਲਾ ਲੁੱਟਦਾ ਹੈ, ਬਿਨਾਂ ਤੁਹਾਡੀ ਇਜਾਜ਼ਤ ਤੋਂ ਅਗਲਾ ਬੰਦਾ ਤੁਹਾਨੂੰ ਲੁੱਟ ਨਹੀਂ ਸਕਦਾ। ਸੋ ਇਹ ਬਹੁਤ ਇੰਪੋਰਟੈਂਟ ਹੈ, ਇਸ ਚੀਜ਼ ਨੂੰ ਤੁਸੀਂ ਧਿਆਨ ਰੱਖਣਾ ਕਿ ਲੱਖਾਂ ਦੇ ਵਿੱਚ ਹੁਣ ਵੀਜ਼ਾ ਲਾ ਕੇ ਨਾ ਜਾਇਓ, ਕਿਉਂਕਿ ਪਹਿਲਾਂ ਵਾਲਾ ਹਾਲ ਨਹੀਂ ਰਿਹਾ। ਕਿਉਂਕਿ ਜੇ ਵੀਹ ਲੱਖ ਲਾ ਕੇ ਜਾਂਦੇ ਹੋ ਤਾਂ ਵੀਹ ਲੱਖ ਉੱਥੇ ਤੁਸੀਂ ਕਮਾ ਨਹੀਂ ਸਕਦੇ, ਇਹ ਵੀ ਗੱਲ ਬਿਲਕੁਲ ਸ਼ੋਰ ਹੈ। ਹੁਣ ਉਸ ਤੋਂ ਬਾਅਦ ਗੱਲ ਆਉਂਦੀ ਹੈ ਕਿ ਜੇਕਰ ਤੁਸੀਂ ਮਤਲਬ ਸਟੱਡੀ ਪਰਮਿਟ, ਵਰਕ ਪਰਮਿਟ 'ਚ ਉੱਥੇ ਕਨਵਰਟ ਨਹੀਂ ਕਰਾਉਣਾ, ਸਿਰਫ ਵਿਜ਼ਿਟਿੰਗ ਪਰਪਸ ਤੋਂ, ਟੂਰਿਜ਼ਮ ਪਰਪਸ ਤੋਂ ਜਾਣਾ ਹੈ, ਤੇ ਹੰਡਰਡ ਪਰਸੈਂਟ ਕੈਨੇਡਾ ਜਾਓ। ਬਹੁਤ ਸ਼ਾਨਦਾਰ ਉੱਥੇ ਲੋਕੇਸ਼ਨਸ ਨੇ ਘੁੰਮਣ ਦੀਆਂ ਤੇ ਬਹੁਤ ਕਹਿ ਸਕਦਾ ਕਿ ਜੇਕਰ ਤੁਸੀਂ ਜਾਂਦੇ ਹੋ, ਮਲਟੀਪਲ ਐਂਟਰੀ ਦਸ ਸਾਲ ਦੀ ਤੁਹਾਨੂੰ ਮਿਲ ਜਾਂਦੀ ਹੈ। ਉਸ ਤੋਂ ਬਾਅਦ ਇੱਕ ਵਾਰੀ ਜਾ ਕੇ ਛੇ ਮਹੀਨੇ ਤੱਕ ਸਟੇ ਕਰ ਸਕਦੇ ਹੋ। ਜੇ ਇੱਕ ਵਾਰੀ ਤੁਹਾਡਾ ਵੀਜ਼ਾ ਲੱਗ ਜਾਏਗਾ ਤੇ ਕਦੇ ਵੀ ਤੁਸੀਂ ਕੈਨੇਡਾ ਆ ਜਾ ਸਕਦੇ ਹੋ। ਸੋ ਜਿਹੜੇ ਟੂਰਿਜ਼ਮ ਪਰਪਸ ਤੋਂ ਜਾਂ ਵਿਜ਼ਿਟਿੰਗ ਪਰਪਸ ਤੋਂ ਜਾਣਾ ਚਾਹੁੰਦੇ ਆ, ਉਹਨਾਂ ਲਈ ਬੈਸਟ ਹੈ, ਕਿਉਂਕਿ ਹੁਣ ਸਕਸੈਸ ਰੇਟ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ ਠੀਕ ਹੋ ਜੇ, ਕਿਉਂਕਿ ਜਦੋਂ ਇਹ ਕਨਵਰਜਨ ਜਿਹੜਾ ਹੈ ਉਹ ਘਟ ਗਿਆ। ਇਹ ਸੀਗਾ ਕਿ ਸਾਨੂੰ ਵੀਜ਼ਾ ਲਗਾਉਣਾ ਚਾਹੀਦਾ ਜਾਂ ਨਹੀਂ ਲਗਾਉਣਾ ਚਾਹੀਦਾ। ਹੁਣ ਦੂਜੀ ਗੱਲ ਆ ਜਾਂਦੀ ਕਿ ਨਿਊ ਈਅਰ ਤੇ ਕ੍ਰਿਸਮਸ ਆਉਣ ਵਾਲਾ ਹੈ, ਯਾਨੀ ਦਸੰਬਰ ਤੇ ਜਨਵਰੀ ਦੇ ਮੌਕੇ ਦੇ ਉੱਤੇ ਹੁਣ ਧੜਾ ਧੜ ਏਜੰਟ ਫਾਈਲਿੰਗ ਕਰਨਗੇ, ਪ੍ਰਚਾਰ ਕਰਨਗੇ, ਟੀਵੀ ਤੇ ਐਡ ਸ਼ੁਰੂ ਹੋ ਜਾਵੇਗੀ। ਦੇਖੋ, ਇੱਕ ਗੱਲ ਬੜੀ ਕਲੀਅਰ ਦੱਸਦਾ ਤੁਹਾਨੂੰ, ਜਦੋਂ ਵੀ ਨਿਊ ਈਅਰ ਜਾਂ ਕ੍ਰਿਸਮਸ ਆਉਣ ਵਾਲਾ ਹੁੰਦਾ ਹੈ ਤਾਂ ਹਰ ਦੂਜਾ ਪੰਜਾਬੀ ਜਿਹੜਾ ਹੈ ਉਹ ਨਿਊ ਈਅਰ ਜਾਂ ਕ੍ਰਿਸਮਸ ਤੇ ਫਾਈਲਿੰਗ ਕਰਦਾ ਹੈ। ਅਸੀਂ ਕਦੇ ਪਿੰਡੋਂ ਬਾਹਰ ਨਹੀਂ ਨਿਕਲੇ ਹੁੰਦੇ ਤੇ ਕ੍ਰਿਸਮਸ ਤੇ ਨਿਊ ਈਅਰ ਮਨਾਉਣ ਵਾਸਤੇ ਆਪਾਂ ਕਹਿੰਦੇ ਜੀ ਅਸੀਂ ਕੈਨੇਡਾ ਚੱਲੇ ਹਾਂ। ਸੋ ਉਸ ਕੰਡੀਸ਼ਨ ਦੇ ਵਿੱਚ ਸਾਡੇ ਲਈ ਮੁਸ਼ਕਲ ਹੋ ਜਾਂਦੀ ਹੈ ਕਿ ਅਸੀਂ ਕੈਨੇਡਾ ਹੀ ਕ੍ਰਿਸਮਸ ਮਨਾਉਣ ਕਿਉਂ ਚੱਲੇ ਹਾਂ।
ਜੇਕਰ ਤੁਸੀਂ ਅੱਜ ਤੱਕ ਕਦੇ ਵੀ ਹੋਰ ਕਿਸੇ ਕੰਟਰੀ ਦੀ ਤੁਹਾਡੀ ਟਰੈਵਲ ਹਿਸਟਰੀ ਰਹੀ ਨਹੀਂ, ਹਾਂ ਕਿਸੇ ਨੇ ਕੋਈ ਟੂਰ ਕੱਢੇ ਹੋਣ ਇੱਕ ਦੋ ਤਿੰਨ ਤਾਂ ਉਹ ਲਗਾਵੇ ਤਾਂ ਠੀਕ ਹੈ, ਬਟ ਕੋਈ ਫਰੈਸ਼ ਫਾਈਲ ਦੇ ਉੱਤੇ ਨਿਊ ਈਅਰ ਜਾਂ ਕ੍ਰਿਸਮਸ ਤੇ ਫਾਈਲਿੰਗ ਕਰਦਾ ਹੈ, ਮੈਂ ਨਹੀਂ ਕਹਿੰਦਾ ਵੀਜ਼ਾ ਨਹੀਂ ਆਉਂਦਾ, ਪਰ ਹਰ ਦੂਜਾ ਪੰਜਾਬੀ ਕਰੀ ਜਾ ਰਿਹਾ। ਉਹ ਇੱਕ ਲੌਜੀਕਲ ਕਹਿ ਸਕਦੇ ਆ ਕਿ ਏਜੰਟ ਉਹਨੂੰ ਕਨੈਕਟ ਕਰਨ ਦੀ ਜ਼ਰੂਰ ਕੋਸ਼ਿਸ਼ ਕਰਦੇ ਨੇ, ਪਰ ਕਿਤੇ ਨਾ ਕਿਤੇ ਜਦੋਂ ਸਾਰੀ ਭੇਡ ਚਾਲ ਇੱਕ ਪਾਸੇ ਹੋ ਜਾਂਦੀ ਤੇ ਵੀਜ਼ਾ ਆਫੀਸਰ ਦੇ ਦਿਮਾਗ 'ਚ ਇਹ ਚੀਜ਼ ਜ਼ਰੂਰ ਆਉਂਦੀ ਹੈ ਕਿ ਯਾਰ ਸਾਰੇ ਨਿਊ ਈਅਰ ਜਿਹੜੇ ਆ ਉਹ ਕੈਨੇਡਾ ਜਾ ਕੇ ਮਨਾਉਣਗੇ ਜਾਂ ਸਾਰੇ ਕ੍ਰਿਸਮਸ ਜਿਹੜੇ ਉਹ ਕੈਨੇਡਾ ਜਾ ਕੇ ਮਨਾਉਣਗੇ। ਸੋ ਇਸ ਚੀਜ਼ ਦਾ ਤੁਸੀਂ ਧਿਆਨ ਰੱਖਣਾ ਹੈਗਾ। ਸੋ ਨਿਊ ਈਅਰ ਕ੍ਰਿਸਮਸ ਹੀ ਨਹੀਂ, ਹੋਰ ਬੜੇ ਓਕੇਸ਼ਨਸ ਹੁੰਦੇ ਨੇ। ਜੇ ਟੂਰਿਜ਼ਮ ਪਰਪਸ ਤੋਂ ਜਾਣਾ ਤੁਸੀਂ ਤਾਂ ਯਾਰ ਹੋਰ ਕਿਸੇ ਪਰਪਸ ਤੋਂ ਚੱਲ ਜਾਓ, ਹੈ ਨਾ, ਘੁੰਮਣ ਦੇ ਪਰਪਸ ਤੋਂ ਜਾਓ ਤੁਸੀਂ, ਜ਼ਰੂਰੀ ਥੋੜ੍ਹੀ ਹੈਗਾ ਕਿ ਨਿਊ ਈਅਰ ਤੇ ਕ੍ਰਿਸਮਸ ਹੀ ਆਪਾਂ ਉੱਥੇ ਮੰਨਣਾ ਹੈ। ਉਸ ਤੋਂ ਬਾਅਦ ਆ ਜਾਂਦਾ ਜੀ ਮਾਂ ਪਿਓ ਜੇਕਰ ਹੈ ਤੇ ਉਹ ਕਿਸ ਕੰਡੀਸ਼ਨ 'ਤੇ ਵੀਜ਼ਾ ਲਗਾਉਣ। ਦੇਖੋ ਕਈ ਵਾਰੀ ਮਾਂ ਪਿਓ ਦਾ ਹੁੰਦਾ ਹੈ ਕਿ ਮਾਂ ਪਿਓ ਵੀ ਨਿਊ ਈਅਰ ਤੇ ਕ੍ਰਿਸਮਸ ਵਾਲੇ ਪਾਸੇ ਨੂੰ ਤੁਰ ਪੈਂਦੇ। ਬਿਲਕੁਲ ਨਹੀਂ, ਮਾਂ ਪਿਓ ਜਿਹੜੇ ਨੇ ਉਹਨਾਂ ਨੂੰ, ਪੇਰੈਂਟਸ ਨੂੰ ਮੈਂ ਇੱਕ ਬਹੁਤ ਕਲੀਅਰ ਗੱਲ ਕਰਦਾ ਕਿ ਤੁਸੀਂ ਹੋਮ ਸਿਕਨੈਸ 'ਤੇ ਲਗਾਓ। ਜਿੰਨਾ ਵੀਜ਼ਾ ਤੁਹਾਡਾ ਹੋਮ ਸਿਕਨੈਸ ਨੂੰ ਲੈ ਕੇ ਕਿ ਤੁਹਾਡਾ ਬੱਚਾ ਗਿਆ, ਉਹਨੂੰ ਤੁਸੀਂ ਪਿਛਲੇ ਦੋ ਸਾਲ ਤੋਂ ਤਿੰਨ ਸਾਲ ਤੋਂ ਨਹੀਂ ਦੇਖਿਆ, ਜਿੰਨਾ ਬੈਸਟ ਕਹਿ ਸਕਦੇ ਕਿ ਉਹ ਤੁਹਾਡਾ ਪਰਪਸ ਆਫ ਵਿਜ਼ਿਟ ਬਣਦਾ ਹੈ, ਓਨਾ ਬੈਸਟ ਹੋਰ ਨਹੀਂ ਬਣ ਸਕਦਾ। ਸੋ ਤੁਸੀਂ ਜਿਹੜਾ ਉਹ ਕਿਸੇ ਓਕੇਸ਼ਨ ਦੀ ਉਡੀਕ ਕਰਨ ਦੀ ਲੋੜ ਨਹੀਂ ਹੁੰਦੀ, ਤੁਸੀਂ ਹੋਮ ਸਿਕਨੈਸ ਨੂੰ ਮੇਨ ਗਰਾਊਂਡ ਬਣਾਇਆ ਕਰੋ, ਉਹ ਜ਼ਿਆਦਾ ਬੈਸਟ ਹੁੰਦਾ ਹੈ। ਉਸ ਤੋਂ ਬਾਅਦ ਭਰਾ, ਦੋਸਤ ਜਾਂ ਕੋਈ ਰਿਸ਼ਤੇਦਾਰ ਲਗਾਉਣਾ ਚਾਹੁੰਦਾ ਹੈ। ਦੇਖੋ ਜੇ ਕੋਈ ਕੋਈ ਭਰਾ ਲਗਾਉਣਾ ਚਾਹੁੰਦਾ, ਰਿਸ਼ਤੇਦਾਰ, ਦੋਸਤ ਲਗਾਉਣਾ ਚਾਹੁੰਦਾ, ਤਾਂ ਉਸ ਕੰਡੀਸ਼ਨ ਦੇ ਵਿੱਚ ਉਹ ਜ਼ਰੂਰ ਓਕੇਸ਼ਨ ਦਾ ਧਿਆਨ ਰੱਖੇ ਕਿ ਉਹ ਕੋਈ ਬਰਥਡੇ ਪਾਰਟੀ, ਕੋਈ ਸੈਲੀਬ੍ਰੇਸ਼ਨ ਹੈਗਾ ਕੈਨੇਡਾ ਦੇ ਵਿੱਚ, ਕੋਈ ਓਕੇਸ਼ਨ ਹੈਗਾ ਇੱਦਾਂ ਦਾ ਜੋ ਤੁਹਾਡੇ ਦੋਸਤ ਦੇ ਨਾਲ ਤੁਸੀਂ ਸੈਲੀਬ੍ਰੇਟ ਕਰਨਾ ਚਾਹੁੰਦੇ ਹੋ, ਭਾਵੇਂ ਉਹਦਾ ਬਰਥਡੇ ਹੋ ਗਿਆ, ਐਨੀਵਰਸਰੀ ਹੋ ਗਈ, ਜਾਂ ਉਹਨੇ ਕੋਈ ਨਵਾਂ ਘਰ ਲਿਆ, ਜਾਂ ਫਿਰ ਹੋਰ ਕੋਈ ਖੁਸ਼ੀ ਜਿਹੜੀ ਹੈ ਉਹ ਤੁਹਾਡੇ ਨਾਲ ਉਹ ਸਾਂਝੀ ਕਰਨਾ ਚਾਹੁੰਦਾ, ਕੋਈ ਪਾਠ ਦਾ ਪ੍ਰੋਗਰਾਮ ਉਹਨਾਂ ਦੇ ਘਰੇ ਜਾਂ ਕੋਈ ਵੀ ਪ੍ਰੋਗਰਾਮ ਐਕਸ ਵਾਈ ਜ਼ੈਡ ਹੈ, ਤਾਂ ਉਸ ਓਕੇਸ਼ਨ 'ਤੇ ਲਗਾਓਗੇ ਤਾਂ ਵੀਜ਼ਾ ਸਕਸੈਸ ਰੇਟ ਜਿਹੜਾ ਉਹ ਜ਼ਿਆਦਾ ਬੈਸਟ ਹੋਏਗਾ ਕੰਪੈਰੀਜ਼ਨ ਟੂ ਉੱਦਾਂ ਹੀ ਫਾਈਲਿੰਗ ਮਿਲਣ ਵਾਸਤੇ ਜਾਣਾ ਵਾ ਇਸ ਕਰਕੇ ਫਾਈਲਿੰਗ ਲਗਾਉਂਦੇ। ਸੋ ਪਰਪਸ ਆਫ ਵਿਜ਼ਿਟ ਜਿਹੜਾ ਹੈ ਉਹ ਮਾਂ ਪਿਓ ਹੈ ਜੇਕਰ, ਤਾਂ ਉਹਨਾਂ ਲਈ ਹੋਮ ਸਿਕਨੈਸ ਲਈ ਬੈਸਟ ਬਣ ਸਕਦਾ ਹੈ। ਭਰਾ, ਕੋਈ ਰਿਸ਼ਤੇਦਾਰ ਹੈ, ਕੋਈ ਸਗਾ ਸੰਬੰਧੀ ਹੈ, ਤਾਂ ਉਹਨਾਂ ਵਾਸਤੇ ਜਿਹੜਾ ਹੈ ਉਹ ਇਸ ਕਰਕੇ ਬੈਸਟ ਬਣ ਸਕਦਾ ਹੈ ਕਿ ਕਿਸੇ ਓਕੇਸ਼ਨ 'ਤੇ ਉਹ ਚੱਲੇ ਨੇ। ਅਤੇ ਜਿਨ੍ਹਾਂ ਨੇ ਟੂਰਿਜ਼ਮ ਪਰਪਸ ਤੋਂ ਲਗਾਉਣਾ ਹੈ, ਉਹ ਆਪਣੇ ਟੂਰਿਜ਼ਮ ਪਰਪਸ ਨੂੰ ਧਿਆਨ ਵਿੱਚ ਰੱਖ ਕੇ ਫਾਈਲਿੰਗ ਕਰਿਆ ਕਰਨ, ਕੋਸ਼ਿਸ਼ ਕਰਿਆ ਕਰਨ। ਹਾਂ, ਜਿਨ੍ਹਾਂ ਦੀ ਟਰੈਵਲ ਹਿਸਟਰੀ ਹੈ ਉਹ ਜਾ ਸਕਦੇ ਨੇ, ਨਿਊ ਈਅਰ ਕਹਿ ਸਕਦੇ ਨੇ, ਉਹ ਕ੍ਰਿਸਮਸ ਕਹਿ ਸਕਦੇ ਨੇ, ਪਰ ਜਿਨ੍ਹਾਂ ਨੇ ਪਹਿਲੀ ਵਾਰ ਘੁੰਮਣ ਜਾਣਾ ਉਹ ਨਿਊ ਈਅਰ ਅਤੇ ਕ੍ਰਿਸਮਸ ਦੀ ਲੋੜ ਨਹੀਂ ਹੈਗੀ, ਉੱਦਾਂ ਹੀ ਉਹ ਜੇਕਰ ਟੂਰਿਜ਼ਮ ਪਰਪਸ ਤੋਂ ਲਗਾਉਣਗੇ। ਦੂਜੀ ਗੱਲ, ਟੂਰਿਜ਼ਮ ਵਾਸਤੇ ਕਿਸੇ ਪਰਪਸ ਜਾਂ ਕਹਿ ਸਕਦੇ ਕਿਸੇ ਓਕੇਸ਼ਨ ਦੀ ਲੋੜ ਨਹੀਂ ਹੁੰਦੀ। ਉਹ ਟੂਰਿਜ਼ਮ ਪਰਪਸ ਦਾ ਮਤਲਬ ਹੋ ਗਿਆ ਤੁਸੀਂ ਉੱਥੋਂ ਦੀਆਂ ਜਿਹੜੀਆਂ ਹਾਈਲਾਈਟ ਲੋਕੇਸ਼ਨਸ ਨੇ, ਜਿਹੜੀਆਂ ਵਿਜ਼ਿਟਿੰਗ ਪਲੇਸ ਨੇ, ਉੱਥੇ ਜਾ ਕੇ ਤੁਸੀਂ ਵਿਜ਼ਿਟ ਕਰਨਾ ਹੈ, ਘੁੰਮਣਾ ਹੈ, ਇਹ ਮਕਸਦ ਹੁੰਦਾ। ਅਤੇ ਉਹਦੇ ਵਿੱਚ ਕੋਈ ਜ਼ਰੂਰੀ ਨਹੀਂ ਹੁੰਦਾ ਕਿ ਤੁਸੀਂ ਕਿਸੇ ਖਾਸ ਦਿਨ ਦਾ ਹੀ ਇੰਤਜ਼ਾਰ ਕਰਨਾ ਹੋਵੇ। ਸੋ ਉਮੀਦ ਕਰਦਾ ਵਲੌਗ ਪਸੰਦ ਆਇਆ ਹੋਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ ਵੀਜ਼ਾ ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ ਵੀਜ਼ਾ ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।